ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੇ ਇਹ ਨਗਰ ਵਸਾਇਆ। 6 ਮਹੀਨੇ 9 ਦਿਨ ਰਹਿ ਕੇ ਸਤਿਗੁਰਾਂ ਨੇ ਇਸ ਨਗਰ ਦਾ ਨਾਮ ਪਿੰਡ ਭਾਈ ਰੂਪਾ ਰੱਖਣਾ ਕੀਤਾ। ਬਾਬਾ ਭਾਈ ਰੂਪ ਚੰਦ ਜੀ ਦੇ ਸੱਤ ਪੁੱਤਰ ਸਨ, ਜਿਨ੍ਹਾਂ ਵਿੱਚੋਂ ਭਾਈ ਸੁਖੀਆ ਜੀ, ਇਹ ਸਥਾਨ ਭਾਈ ਸੁਖੀਆ ਸਿੰਘ ਅਤੇ ਬਾਬਾ ਗਿਆਨ ਸਿੰਘ ਜੀ ਦਾ ਘਰ ਹੈ। ਇਸ ਸਥਾਨ ਤੇ ਰਥ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਇਸ ਸਥਾਨ ਤੇ ਇਸ ਰਥ ਸਾਹਿਬ ਦਾ ਇਤਿਹਾਸ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਕਿਸੇ ਕਸ਼ਮੀਰ ਦੇ ਮੁਸਲਮਾਨ ਨੇ ਬਣਾ ਕੇ ਰਥ ਗੁਰੂ ਸਾਹਿਬ ਨੂੰ ਭੇਟਾ ਕੀਤਾ। ਪਾਤਸ਼ਾਹ ਬੜੇ ਪ੍ਰਸੰਨ ਹੋਏ। ਗੁਰੂ ਸਾਹਿਬ ਜੀ ਨੇ ਅਸੀਸਾਂ ਬਖਸ਼ਿਸ਼ ਕੀਤੀਆਂ ਤੇ ਫਿਰ ਇਹ ਰਥ ਸਾਹਿਬ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਆਇਆ। ਮਾਤਾ ਗੰਗਾ ਜੀ ਨੂੰ ਵਿਆਹੁਣ ਵਾਸਤੇ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬਰਾਤ ਸਮੇਤ ਇਸ ਰਥ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਸਵਾਰ ਹੋ ਕੇ ਅਤੇ ਕਿਤੇ ਘੋੜੇ ਤੇ ਚੜ੍ਹ ਕੇ ਪਾਤਸ਼ਾਹ ਜੀ ਉਸ ਬਰਾਤ ਦਾ ਪੈਂਡਾ ਸੀ ਜਿਹੜਾ ਸਫ਼ਰ ਤੈਅ ਕੀਤਾ। ਮਾਤਾ ਗੰਗਾ ਜੀ ਨੂੰ ਇਸ ਰਥ ਦੇ ਵਿੱਚ ਵਿਆਹ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਲਿਆਏ ਸਨ। ਮਾਤਾ ਗੰਗਾ ਜੀ ਵੀ ਇਸ ਰਥ ਤੇ ਸਵਾਰੀ ਕਰਦੇ ਸਨ। ਜਿਸ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮਾਤਾ ਗੰਗਾ ਜੀ ਨੂੰ ਪੁੱਛਿਆ ਕਿ ਤੁਸੀਂ ਉਦਾਸ ਕਿਸ ਤਰ੍ਹਾਂ ਬੈਠੇ ਹੋ, ਤਾਂ ਉਸ ਤਰ੍ਹਾਂ ਮਾਤਾ ਜੀ ਨੇ ਬੇਨਤੀ ਕੀਤੀ, ਕਿਉਂਕਿ ਸ਼ਾਦੀ ਹੋਈ ਨੂੰ ਕਾਫੀ ਸਮਾਂ ਹੋ ਚੁੱਕਿਆ ਸੀ ਤੇ ਘਰ ਦੇ ਵਿੱਚ ਕੋਈ ਸੰਤਾਨ ਨਹੀਂ ਸੀ। ਤਾਂ ਉਸ ਸਮੇਂ ਮਾਤਾ ਜੀ ਨੇ ਬੇਨਤੀ ਕੀਤੀ ਕਿ ਹੇ ਸਤਿਗੁਰ ਸੱਚੇ ਪਾਤਸ਼ਾਹ, ਕਿਰਪਾ ਕਰੋ, ਘਰ ਦੇ ਵਿੱਚ ਚੰਗੀ ਸੰਤਾਨ ਪੈਦਾ ਹੋਵੇ, ਪੁੱਤਰ ਦੀ ਲੋੜ ਹੈ। ਤਾਂ ਬਾਬਾ ਬੁੱਢਾ ਸਾਹਿਬ ਜੀ ਵੱਲ ਇਸ਼ਾਰਾ ਹੋਇਆ ਗੁਰੂ ਸਾਹਿਬ ਜੀ ਵੱਲੋਂ ਕਿ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਹੀ ਅਰਦਾਸ ਕਰਨਗੇ। ਤਾਂ ਦੱਸਿਆ ਜਾਂਦਾ ਮਾਤਾ ਗੰਗਾ ਜੀ ਇਸ ਰਥ ਦੇ ਉੱਪਰ ਬੈਠ ਕੇ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਗਏ ਸਨ। ਫਿਰ ਪ੍ਰਵਾਨ ਨਾ ਹੋਇਆ, ਫਿਰ ਮਾਤਾ ਗੰਗਾ ਜੀ ਨੰਗੇ ਪੈਰੀਂ ਚੱਲ ਕੇ ਪ੍ਰਸ਼ਾਦਾ ਲੈ ਕੇ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਪਹੁੰਚੇ। ਜਦੋਂ ਪ੍ਰਸ਼ਾਦਾ ਛਕਦਿਆਂ ਗੰਢਾ ਭੰਨਿਆ, ਇਹ ਬਚਨ ਕੀਤੇ ਸੀ, ਮਾਤਾ ਜੀ, ਐਸਾ ਸੂਰਮਾ ਮਹਾਬਲੀ ਯੋਧਾ ਪੈਦਾ ਹੋਵੇਗਾ ਜੋ ਦੁਸ਼ਟਾਂ ਮਲੇਛਾਂ ਦਾ ਨਾਸ ਕਰੇਗਾ, ਇਸ ਤਰ੍ਹਾਂ ਸਿਰ ਭੰਨੇਗਾ। ਉਹ ਵਰ ਹੋਇਆ। ਫਿਰ ਪਾਤਸ਼ਾਹੀ ਛੇਵੇਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ। ਸੋ ਇਹ ਰਥ ਕਿਵੇਂ ਸਾਡੇ ਘਰ ਪਹੁੰਚਿਆ? ਕਿਉਂਕਿ ਸਾਡੇ ਪਰਿਵਾਰ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੋਂ ਲੈ ਕੇ ਫਿਰ ਗੁਰੂ ਹਰਰਾਏ ਸਾਹਿਬ ਜੀ ਦੇ ਨਾਲ ਰਹੇ। ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਨਾਲ ਫਿਰ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੀ ਸੇਵਾ ਕੀਤੀ। ਨੌਵੇਂ ਪਾਤਸ਼ਾਹ ਜੀ ਦੇ ਨਾਲ ਰਹੇ 10ਵੇਂ ਪਾਤਸ਼ਾਹ ਜੀ ਤੱਕ। ਸਾਡੇ ਪਰਿਵਾਰ ਨੇ ਉਸ ਤੋਂ ਬਾਅਦ ਮਾਤਾ ਸਾਹਿਬ ਦੇਵਾ, ਮਾਤਾ ਸੁੰਦਰੀ ਜੀ, ਬਾਬਾ ਬੰਦਾ ਸਿੰਘ ਬਹਾਦਰ ਤੱਕ ਜਿਹੜਾ ਸੀ ਸੇਵਾਵਾਂ ਕੀਤੀਆਂ। ਇਹ ਰੱਥ ਸਾਹਿਬ ਬਾਬਾ ਰਾਮ ਰਾਏ ਜੀ ਨੂੰ ਦੇ ਕੇ ਜੋ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ ਕੀਰਤਪੁਰ ਸਾਹਿਬ ਤੋਂ ਜੋ ਦਿੱਲੀ ਵਿਖੇ ਭੇਜ ਦਿੱਤਾ ਸੀ, ਜਦੋਂ ਔਰੰਗਜ਼ੇਬ ਦੀ ਚਿੱਠੀ ਆਈ ਜਾਂ ਸੱਦਾ ਪੱਤਰ ਆਇਆ ਕਿ ਅਸੀਂ ਗੁਰੂ ਕੇ ਨਾਲ ਮੁਲਾਕਾਤ ਕਰਨੀ ਹੈ, ਤਾਂ ਬਾਬਾ ਰਾਮ ਰਾਏ ਜੀ ਨੇ ਦੱਸਿਆ ਜਾਂਦਾ ਮਜਨੂੰ ਦੇ ਟਿੱਲੇ ਨਿਵਾਸ ਰੱਖਿਆ। ਇਤਿਹਾਸ ਵਿੱਚ ਜ਼ਿਕਰ ਆਉਂਦਾ ਕਿ 72 ਕਰਾਂ ਦਿਖਾਈਆਂ ਬਾਬਾ ਰਾਮ ਰਾਏ ਜੀ ਨੇ। ਫਿਰ ਜਦੋਂ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਸੀ, ਤਾਂ ਜਦੋਂ ਪੌੜੀ ਪੜ੍ਹੀ ਜਾ ਰਹੀ ਸੀ, ਬਾਣੀ ਪੜ੍ਹੀ ਜਾ ਰਹੀ ਸੀ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਉੱਥੇ ਬਾਬਾ ਰਾਮ ਰਾਏ ਜੀ ਨੇ ਕਿਹਾ, ਨਹੀਂ, ਇਹ ਮੁਸਲਮਾਨ ਦੀ ਨਹੀਂ, ਇਹ ਬੇਈਮਾਨ ਦੀ ਹੈ। ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਬੇਮੁਖ ਕਰ ਦਿੱਤਾ। ਗੁਰੂ ਸਾਹਿਬ ਜੀ ਨੇ ਬਾਬਾ ਰਾਮ ਰਾਏ ਜੀ ਨੂੰ ਕਿਹਾ ਵੀ ਸਾਡੇ ਮੱਥੇ ਨਾ ਲੱਗੇ, ਸਾਡਾ ਜਾ ਕੇ ਸੁਨੇਹਾ ਦੇ ਦਿਓ। ਬਾਬਾ ਰਾਮ ਰਾਏ ਜੀ ਡੇਹਰਾਦੂਨ ਚਲੇ ਗਏ, ਉਸ ਸਥਾਨ ਤੇ ਜਾ ਕੇ ਡੇਰਾ ਲਾ ਲਿਆ। ਸਮਾਂ ਬੀਤਦਾ ਗਿਆ। ਫਿਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਉਂਟਾ ਸਾਹਿਬ ਦੀ ਧਰਤੀ ਤੇ ਗਏ। ਸਮਾਂ ਆਇਆ, ਸਾਡੇ ਬਜ਼ੁਰਗ ਨਾਲ ਸਨ, ਤਾਂ ਉਸ ਸਮੇਂ ਗੁਰੂ ਸਾਹਿਬ ਜੀ ਨੇ ਜੋ ਬਾਬਾ ਰਾਮ ਰਾਏ ਦੀ ਬੇਨਤੀ ਤੇ ਜਮਨਾ ਦੇ ਵਿੱਚ ਕਿਸ਼ਤੀ ਦੇ ਉੱਪਰ ਦੋਨਾਂ ਦਾ ਮਿਲਾਪ ਹੋਇਆ। ਤਾਂ ਸਮਾਂ ਪੈਂਦਾ ਗਿਆ, ਬਾਬਾ ਰਾਮ ਰਾਏ ਜੀ ਸਮਾਧੀ ਸਥਿਤ ਸਨ। ਉਹਨਾਂ ਦੇ ਘਰ ਵਾਲੀ ਮਾਤਾ ਪੰਜਾਬ ਕੌਰ ਉਹਨਾਂ ਦੀ ਰਾਖੀ ਤੇ ਸੀ, ਪਰ ਮਸੰਦਾਂ ਨੇ ਉਹਨਾਂ ਨੂੰ ਮੁਰਦਾ ਸਮਝ ਕੇ ਉਹਨਾਂ ਦਾ ਜੋਰਾ ਜਰਬੀ ਸੰਸਕਾਰ ਕਰ ਦਿੱਤਾ। ਜਦੋਂ ਭੋਗ ਦਾ ਸਮਾਂ ਸੀ ਤਾਂ ਇਹ ਰੱਥ ਸਾਡੇ ਬਜ਼ੁਰਗਾਂ ਨੂੰ ਉਸ ਸਮੇਂ ਜਿਹੜਾ ਸੀਗਾ ਬਖਸ਼ਿਸ਼ ਕੀਤਾ। ਹੁਕਮ ਕੀਤਾ ਮਾਤਾ ਪੰਜਾਬ ਕੌਰ ਨੇ ਕਿ ਗੁਰੂ ਸਾਹਿਬ ਜੀ ਦੇ ਘਰ ਦੀ ਵੱਡੀ ਅਮੋਲ ਬਖਸ਼ਿਸ਼ ਹੈ, ਇਹ ਅਸੀਂ ਤੁਹਾਨੂੰ ਦੇਣ ਲੱਗੇ ਹਾਂ, ਇਸ ਨੂੰ ਘਰ ਵਿਖੇ ਰੱਖਣਾ, ਆਈਆਂ ਸੰਗਤਾਂ ਦਰਸ਼ਨ ਦੀਦਾਰੇ ਕਰਨ, ਸੇਵਾ ਸੰਭਾਲ ਕਰਨੀ। ਸੋ ਅਸੀਂ ਬਾਬਾ ਰੂਪ ਚੰਦ ਜੀ ਦੀ 13ਵੀਂ ਬੰਸ ਦੇ ਵਿੱਚੋਂ ਹਾਂ। ਅਸੀਂ ਉਹੀ ਪਰਿਵਾਰ ਹਾਂ, ਬਾਬਾ ਭਾਈ ਰੂਪ ਚੰਦ, ਭਾਈ ਸੁਖੀਆ ਸਿੰਘ, ਭਾਈ ਗਿਆਨ ਚੰਦ ਜੀ ਦਾ ਪਰਿਵਾਰ। ਸੋ ਇਹ ਚੁੱਲ੍ਹੇ ਸਾਹਿਬ ਨੇ, ਇੱਥੇ ਸਦਾ ਵਰਤ ਲੰਗਰ ਚੱਲਦਾ ਸੀ। ਇਸ ਅਗਵਾੜ ਦਾ ਨਾਂ ਹੀ ਲੰਗਰ ਦਾ ਅਗਵਾੜ ਮੰਨਿਆ ਜਾਂਦਾ ਹੈ, ਕਿਹਾ ਜਾਂਦਾ ਹੈ। ਸੋ ਇੱਥੇ ਕਈ ਸਮਿਆਂ ਤੋਂ ਬਾਣੀ ਦੇ ਪ੍ਰਵਾਹ ਚੱਲ ਰਹੇ ਨੇ। ਗੁਰੂ ਸਾਹਿਬ ਦੀ ਕਿਰਪਾ ਨਾਲ ਸਿੱਖ ਸੰਗਤਾਂ ਆਉਂਦੀਆਂ, ਦਰਸ਼ਨ ਦੀਦਾਰ ਕਰਦੀਆਂ, ਜਿੱਥੇ ਇਹਨਾਂ ਬਖਸ਼ਿਸ਼ਾਂ ਦੇ ਦਰਸ਼ਨ ਕਰਦੀਆਂ, ਉੱਥੇ ਗੁਰੂ ਸਾਹਿਬ ਜੀ ਨੂੰ ਵੀ ਨਮਸਕਾਰ ਕਰਦੀਆਂ। ਸਾਡਾ ਇਹੋ ਹੀ ਸੰਗਤ ਨੂੰ ਬੇਨਤੀ ਹੈ, ਪਰਮੇਸ਼ਰ ਦਾ ਨਾਮ ਜਪੋ, ਪਾਪਾਂ ਪਖੰਡਾਂ ਤੋਂ ਬਚ ਕੇ ਧਰਮ ਦੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬਾਬਾ ਜੀ, ਥੋੜੀ ਜੀ ਜਿਹੜਾ ਮੇਲਾ ਜੀ ਆਪਣੇ, ਉਸ ਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ, ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਹੈ ਜੀ?
27 ਤਰੀਕ ਨੂੰ ਜਿਹੜਾ ਹੈਗਾ, ਇੱਥੇ ਨਗਰ ਕੀਰਤਨ ਹੈ ਨਗਰ ਦੇ ਵਿੱਚ, ਪਿੰਡ ਭਾਈ ਰੂਪਾ ਜੀ ਦੇ ਵਿੱਚ, ਤੇ 28, 29, 30 ਦੇ ਦੀਵਾਨ ਨੇ, 30 ਨੂੰ ਸਮਾਪਤੀ ਹੋਵੇਗੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਬਹੁਤ ਲੰਬਿਆਂ ਸਮਿਆਂ ਤੋਂ ਲੈ ਕੇ ਬਜ਼ੁਰਗਾਂ ਵੱਲੋਂ ਉੱਦਮ ਕਰਕੇ ਇਹ ਦਿਨ ਮਨਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਆ ਕੇ ਹਾਜ਼ਰੀ ਭਰੀਏ, ਨਾਮ ਜਪੀਏ, ਸੇਵਾ ਕਰੀਏ। ਉਹਨਾਂ ਪੁਰਖਿਆਂ ਦੀ ਯਾਦ ਦੇ ਵਿੱਚ ਇਹ ਮੇਲਾ ਜਿਹੜਾ ਮਨਾਇਆ ਜਾਂਦਾ। ਸਾਰੀ ਸੰਗਤ ਨੂੰ ਸਾਡੇ ਵੱਲੋਂ ਵੀ ਜੀ ਆਇਆਂ ਕਿਹਾ ਜਾਵੇਗਾ ਤੇ ਜੋ ਵੀ ਸਿੱਖ ਸੰਗਤਾਂ ਪਹੁੰਚਣਗੀਆਂ, ਸਭ ਦਾ ਧੰਨਵਾਦ ਹੋਵੇਗਾ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ।